श्री आनंदपुर साहब अज आप सब दिन और एक बड़ी हल्के खुशखबरी सी करनी है जिससे लगे हुआ सब बहुत लोग ने हो नहीं सकता एवं छूटिया खबर फैलाई जा रही रहे है ਲੱਗਤ ਮੈਂ ਮੈਂ ਮਾਸੂਦ ਸਿੰਘ ਰਾਜਮਨਿਸ ਨਾਲ ਕੇ ਦੀ ਸੇਵਾ ਮੇਲੀ ਅਪਰਾਹ ਰੂਜ਼ਰ ਬਾਈਪ ਤੋਂ ਇਸ ਮਿਸ਼ਨ ਤੇ ਲੱਗੇ ਆ ਸੀ ਸਾਡੇ ਇਲਾਕੇ ਦੀ ਸਭ ਤੋਂ ਵੱਡੀ ਮੰਗ ਸੀ ਇਹ ਤੇ ਕੱਲੇ ਇਲਾਕੇ ਦੇ ਨਹੀਂ ਬਹੁਤ ਸਾਰੇ ਲੋਕ ਜੋ ਹਿਮਾਚਲ ਤੋਂ ਪੰਜਾਬ ਨੂੰ ਜਾਂਦੇ ਆ ਜਾਂ ਪੰਜਾਬ ਤੋਂ ਹਿਮਾਚਲਸ ਜਾਂਦੇ ਆ ਮਾਤਾ ਮੰਗਲਾ ਮੁਖੀ ਨੇ ਜਾਂਦੇ ਆ ਬਾਬਾ ਬਲਕਨਾ ਜਾਂਦੇ ਆ ਵੱਡਾ ਜੀ ਜਾਂਦੇ ਆ ਸਿੰਘਪੁਰ ਨੂੰ ਜਾਂਦੇ ਆ ਜਾਂ ਸਾਡੇ ਇਲਾਕੇ ਦੇ ਵਿੱਚ ਕੇਸਗਰ ਸਾਹਮਣੇ ਖੜੇ ਕਿਨ ਹੁੰਦੇ ਆ ਮਾਤਾ ਗਨ ਦੇਵੀ ਵੀ ਜਾਂਦੇ ਉਹਨਾਂ ਨਾਲ ਜੁੜੀ ਹੋਈ ਕਿਹੜੀ ਵੱਡੀ ਖਬਰ ਆ ਐਪਲ ਲੋਸਰ ਬਾਈਕ ਨੂੰ ਲਿਕੇ ਰਹੀ ਸੀ ਇਸ ਰੂਟ ਨੂੰ ਚਾਰ ਮਾਰਕੀ ਕਰਾਉਣ ਦੇ ਲਈ ਬਹੁਤ ਸਾਰੀ ਮੀਟਿੰਗਾਂ ਬਹੁਤ ਸਾਰੀ ਚਿੱਠੀਆਂ ਵੈਟਰਨ ਸਾਹਿਬ ਨੂੰ ਮਿਲੇ ਮਿਨਿਸਟਰੀ ਆਫ ਟ੍ਰਾਂਸਪੋਰਟ ਹਾਈਵੇਜ਼ ਦੇ ਹਰ ਇੱਕ ਅਧਿਕਾਰੀ ਕੋਲ ਆਪ ਜਾ ਜਾ ਕੇ ਹਰ ਸੇ ਨੂੰ ਟੈਲੀਫੋਨ ਕਰਾਇਆ ਤੇ ਅੱਜ ਬੜੀ ਖੁਸ਼ੀ ਨਾਲ ਦਿੰਨਾ ਹੈ ਜਦੋਂ ਅੱਜ ਭਾਰਤ ਸਰਕਾਰ ਵੱਲੋਂ ਜਿਹੜਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਇਸ ਨੋਟੀਫਿਕੇਸ਼ਨ ਤਹਿਤ ਸਾਡੇ एसडीएम आनंदपुर साहिब के एसडीएम मंडल दे विच जड़े उन पਿੰਡਾਂ ਨੂੰ ਜਿਹੜਾ ਕਰ ਦਿੱਤਾ ਗਿਆ ਇਹਨਾਂ ਪਿੰਡਾਂ ਦੀ ਜ਼ਮੀਨ ਜਿਹੜੀ ਐਕਵਾਇਰ ਹੋਣੀ ਸ਼ੁਰੂ ਹੋ ਜੂਗੀ ਭਾਵ ਇਹ ਕਿ ਜਿਹੜਾ ਹਮੇ ਪ੍ਰੋਜੈਕਟ ਹੈ ਇਸ ਦਾ ਅਧਰਾ ਹੋ ਚੁਕਿਆ ਆ ਐਸਡੀਐਮ ਜਿਹੜੀ ਸਪੈਸਿੰਗ ਮੰਡਲ ਹੈ ਇਸ ਦੇ ਇੱਕ ਹੀ ਪਿੰਡ ਜਿਹੜੀ ਤਸੀਲ ਹਾਂ ਕੋ ਸਾਹ ਹੈ ਉਸ ਦੇ 34 ਪਿੰਡ ਨੱਪਕ ਜਿਹੜੇ ਹੈ ਇਹਨਾਂ 55 ਪਿੰਡਾਂ ਦੀ ਜਿਹੜੀ ਜ਼ਮੀਨ ਹੈ ਉਹ ਐਕਵਾਇਰ ਹੋਊਗੀ ਜਿੱਦਾਂ ਹੀ 90% ਜ਼ਮੀਨ ਐਕਵਾਇਰ ਹੋ ਜਿੰਦੀ ਨਾਲ ਹੀ ਟੈਂਡਰ ਲੱਗ ਜੂਗਾ ਅਸੀਂ ਸੰਬੰਧਿਤ ਦੇ ਵਿੱਚ रेगुलर ਜਿਹੜੀ ਹੈ ਮੀਟਿੰਗਾਂ ਮੇਰੇ ਲੈਵਲ ਤੇ ਹੋ ਰਹੀਆਂ ਤੇ ਹੁਣ ਇੱਕ ਸਾਡੇ ਨਾਕੇ ਲਈ ਬਹੁਤ ਵੱਡੀ ਇੱਕ ਖੁਸ਼ਖਬਰੀ ਵਾਲੀ ਗੱਲ ਹੈ ਤੇ ਅਸੀਂ ਹੁਣ ਪੰਜਾਬ ਸਰਕਾਰ ਵੱਲੋਂ ਇੰਸ਼ੂਅਰ ਕਰਾਵਾਂਗੇ ਕਿ ਜਲਦ ਤੋਂ ਜਲ ਜਿਹੜੇ ਜ਼ਮੀਨ ਐਕਵਾਇਰ ਹੋਣਗੇ ਕਿਸਾਨਾਂ ਨੂੰ ਜਾਂ ਜਿਹੜੇ ਦੁਕਾਨਦਾਰ ਉਹਨਾਂ ਨੂੰ ਆਪਣਾ ਹੱਕ ਮਿਲੇ ਉਹਨਾਂ ਨੂੰ ਆਪਣੀ ਵੰਦੀ ਕੀਮਤ ਮਿਲੇ ਕਿ ਸਾਡੇ ਨਾਕੇ ਲਈ ਜਿਹੜੀ ਵੱਡੀ ਲਾਈਫਲਾਈਨ ਹੈ ਉਸ ਜੇਲਾ ਸਾਡਾ ਰੋਜ਼ਗਾਰ ਵੀ ਵਧੂਗਾ ਇੰਡਸਟਰੀ ਵੀ ਆਉਗੀ ਟੂਰਿਜ਼ਮ ਦੇ ਵਿੱਚ ਜਿਹੜਾ ਹੈ ਵੱਡਾ ਬੂਸਟ ਮਿਲੇਗਾ ਨਾਲ ਹੀ ਜਿਹਦੇ ਸਾਡੇ ਬਹੁਤ ਸਾਰੇ ਲੋਕ ਹੁਣ ਵੀ ਜਿਹੜੇ ਨਗਾਤਰ ਹਾਦਸੇ ਹੁੰਦੇ ਆ ਤੇ ਅਨਿਆਇ ਲੋਕ ਜਿਹੜੇ ਵਿੱਚਲੇ ਅਣਜਾਣ ਲੋਕ ਜਿਹੜੇ ਸੜਕ ਹਾਦਸਿਆਂ ਦਾ ਸ਼ਿਕਾਰ ਹੁੰਦੇ ਸੀ ਉਹ ਜਿਹੜੇ ਸਨ ਹਾਦਸਿਆਂ ਦੇ ਵਿੱਚ ਵੱਡੀ ਜਿਹੜੀ ਹੈ ਮੈਨੂੰ ਲੱਗਦਾ ਕਮੀ ਆ ਜੂਗੀ ਜਦੋਂ ਇਹ ਸੜਕ ਦਾ ਕੰਮ ਸ਼ੁਰੂ ਹੋ ਜਾਊਗਾ ਇਸ ਦੇ ਵਿੱਚ ਇਸ ਨੂੰ ਜਿਹੜਾ ਹੈ ਟੂ ਹਰ ਵੀਕਲੀ ਅਸੀਂ ਫਾਲੋਅ ਅਪ ਕਰਦੇ ਹੁਣ ਦਾ ਨਤੀਜਾ ਹੈ ਕਿ ਅੱਜ ਜਿਹੜੀ ਵੱਡੀ ਜਿਹੜੀ ਸਾਨੂੰ ਇਹ ਕਾਮਯਾਬੀ ਮਿਲੀ ਹੈ ਤੇ ਮੈਂ ਆਪ ਸਭ ਨੂੰ ਇਸ ਲਈ ਮੁਬਾਰਕਬਾਦ ਦਿੰਦਾ ਤੇ ਇਹ ਮੇਰਾ ਵਾਦਾ ਹੈ ਕਿ ਜਿਹੜੀ ਚਾਰ ਮਾਰਗੀ ਸੜਕ ਹੈ ਈਪੁਰ ਸਾਹ ਕੋ ਲੈ ਕੇ ਨੰਗਲ ਤੱਕ ਇਸ ਨੂੰ ਆਪਾਂ ਅ ਜਲਦ ਜਲਦ ਜਸਾ ਕੰਮ ਸ਼ੁਰੂ ਕਰਾਂਗੇ ਬਹੁਤ ਬਹੁਤ ਧੰਨਵਾਦ